SULTANPURLODHI ਦੇ ਪਿੰਡ ਸਰੂਪਵਾਲ 'ਚ ਚੱਲੀ ਗੋਲੀ।
ਗੋਲੀਆਂ ਮਾਰੀਆਂ ਪ੍ਰਧਾਨ ਦੇ ਉਹਨੇ ਫੌਜੀ।
ਕਿਸ ਗੱਲ ਨੂੰ ਲੈ ਕੇ ਗੋਲੀਆਂ ਮਾਰੀਆਂ?
ਆਏ ਆਏ, ਉੱਥੇ ਜਿੱਥੇ ਸਾਹਿਬ ਹੋਣੀ ਖੜੇ ਆ।
ਇੱਕ ਕਿਸਾਨ ਦਾ ਹੋਇਆ ਕਤਲ।
ਉਹਨੇ ਜਾਣ ਕੇ ਲੜਾਈ ਲਈ, ਜਾਣ ਕੇ ਜਾ ਖੜਾ ਹੋਇਆ, ਗਾਲਾਂ ਕੱਢਣ ਲੱਗ
ਉਹ ਪੈਂਦੇ ਬੰਨੇ ਆ। ਉਹ ਤੋਂ ਉਹਦੀ ਜਨਾਨੀ ਨੇ ਤੇ ਉਹਦੀ ਮਾਂ ਨੇ ਤੇ ਉਹਦੇ ਪਿਓ ਨੇ।
ਹਾਂਜੀ ਹਾਂਜੀ ਮਾਤਾ ਜੀ।
ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਅੱਗੇ ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਅੱਗੋਂ ਮਾਰੇ ਮੂੰਹ ਤੇ ਇਹਨਾਂ ਦੇ ਚਪੇੜ ਮਾਰਤੀ।
ਰੱਖੀ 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 ਨਹੀਂ।
ਮਾਮੂਲੀ ਵਿਵਾਦ ਨੇ ਧਾਰਿਆ ਹਿੰਸਕ ਰੂਪ, ਚੱਲੀਆਂ ਤਾਬੜਤੋੜ ਗੋਲੀਆਂ।
ਘਟਨਾ ਜੋ ਉਹਦੇ ਪਿਓ ਮੁੰਡੇ ਨੇ ਮਹਿੰਗੇ ਦੇ ਨੇ ਗੋਲੀਆਂ ਮਾਰੀਆਂ, ਉਹਨਾਂ ਪੰਜਾਂ ਜੀਆਂ ਨੇ ਆਖਿਆ ਮਾਰ ਦੋ ਪਹਿਲੀ ਲਾ ਕੇ ਮਗਰ ਤੇ ਛਡਾ ਲਾ ਦਿੱਤਾ।
ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸਰੂਪ ਵਾਲੀ, ਥਾਣਾ ਕਬੀਰਪੁਰ, ਉੱਥੇ ਤਰਸੇਮ ਸਿੰਘ ਔਰ ਮਲਕੀਤ ਸਿੰਘ ਦੀ ਲੜਾਈ ਹੋਈ ਆ ਇੱਕ ਨਾਲੀ ਦੇ ਪਾਣੀ ਤੋਂ, ਔਰ ਉਹਦੇ ਵਿੱਚ ਜਿਹੜੇ ਤਰਸੇਮ ਸਿੰਘ ਨੇ, ਉਹ ਐਕਸ ਆਰਮੀ ਮੈਨ ਨੇ, ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਦੇ ਨਾਲ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ।
SULTANPURLODHI ਦੇ ਮੰਡ ਖੇਤਰ ਨਾਲ ਸੰਬੰਧਿਤ ਪਿੰਡ ਸਰੂਪਵਾਲ 'ਚ ਇੱਕ ਕਿਸਾਨ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਮਲਕੀਤ ਸਿੰਘ ਪੁੱਤਰ ਅਰਜਨ ਸਿੰਘ ਨਿਵਾਸੀ ਪਿੰਡ ਸਰੂਪਵਾਲਾ ਆਪਣੇ ਘਰ ਦੇ ਬਾਹਰ ਖੜਾ ਸੀ ਅਤੇ ਉਸਦੇ ਘਰ ਦੀ ਉਸਾਰੀ ਨੂੰ ਲੈ ਕੇ ਕੰਮ ਚੱਲ ਰਿਹਾ ਸੀ। ਉਸਦੇ ਗੁਆਂਢੀ ਤਰਸੇਮ ਸਿੰਘ ਸੋਨੀ ਪੁੱਤਰ ਮਹਿੰਗਾ ਸਿੰਘ ਨਾਲ ਪਾਣੀ ਦੀ ਨਿਕਾਸੀ ਨੂੰ ਲੈ ਕੇ ਮਾਮੂਲੀ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਸਾਬਕਾ ਫੌਜੀ ਤਰਸੇਮ ਸਿੰਘ ਨੇ ਆਪਣੇ ਰਿਵਾਲਵਰ ਨਾਲ ਮਲਕੀਤ ਸਿੰਘ ਤੇ ਅੰਨ੍ਹੇਵਾਹ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਤੇ ਮੌਕੇ ਤੇ ਹੀ ਮਲਕੀਤ ਸਿੰਘ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਸਬ ਡਿਵੀਜ਼ਨ SULTANPURLODHI ਦੇ DSP ਵਿਪਨ ਕੁਮਾਰ ਅਤੇ ਥਾਣਾ ਕਬੀਰਪੁਰ ਦੀ police ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਮਾਮਲੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਮਲਕੀਤ ਸਿੰਘ ਦੇ ਪਰਿਵਾਰ ਨੇ ਦੋਸ਼ੀ ਤਰਸੇਮ ਸਿੰਘ ਦੇ ਵਿਰੁੱਧ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਦੋਸ਼ੀ ਤਰਸੇਮ ਸਿੰਘ ਨੇ ਕਬੂਲ ਕੀਤਾ ਕਿ ਉਸ ਨੂੰ ਇਸ ਘਟਨਾ ਦਾ ਪਛਤਾਵਾ ਹੈ ਅਤੇ ਉਸਨੇ ਮਲਕੀਤ ਸਿੰਘ ਤੇ ਆਤਮ ਰੱਖਿਆ ਕਰਨ ਲਈ ਗੋਲੀ ਚਲਾਈ ਹੈ ਅਤੇ ਉਸਨੇ ਆਪਣਾ ਇਹ ਕਹਿ ਕੇ ਗੁਨਾਹ ਕਬੂਲ ਕੀਤਾ ਕਿ ਮੈਨੂੰ ਪਛਤਾਵਾ ਹੈ।
ਗੋਲੀਆਂ ਮਾਰੀਆਂ ਪ੍ਰਧਾਨ ਦੇ ਉਹਨੇ ਫੌਜੀ।
ਕਿਸ ਗੱਲ ਨੂੰ ਲੈ ਕੇ ਗੋਲੀਆਂ ਮਾਰੀਆਂ?
ਆਏ ਆਏ, ਉੱਥੇ ਜਿੱਥੇ ਸਾਹਿਬ ਹੋਣੀ ਖੜੇ ਆ, ਇੱਥੇ ਛਾਵੇਂ ਮੰਜਾ ਕੀਤਾ ਏ। ਆਏ।
ਰੰਜਿਸ਼ ਸੀ ਕੋਈ ਪੁਰਾਣੇ?
ਆ ਨਹੀਂ ਜੀ, ਕੋਈ ਨੀ, ਆ ਬੈਠੀ ਲਈ ਆ। ਉਹ ਕਹਿੰਦਾ ਸੜਕ ਤੇ ਬੈਠੀ ਕੋ ਸਿਰਦੇ ਆ।
ਜਿਹੜੇ ਬੰਦੇ ਗੋਲੀਆਂ ਮਾਰੀਆਂ, ਉਹ ਕੌਣ ਆ ਬੰਦਾ?
ਜੱਟ ਆਵੇ ਇੱਥੇ।
ਕੋਈ ਰਿਸ਼ਤੇਦਾਰੀ ਤੁਹਾਡੀ ਉਹਨਾਂ ਨਾਲ?
ਨਹੀਂ ਜੀ, ਅਸੀਂ ਕਬੋ ਜੱਟ ਆ।
ਫਰਾਰ ਆ ਬੰਦੇ ਇਸ ਟਾਈਮ? ਬੰਦੇ ਫਰਾਰ ਇਸ ਟਾਈਮ ਜਾਂ ਇੱਥੇ ਫੜੇ ਗਏ ਆ ਮੌਕੇ ਤੇ?
ਆਏ, ਅੰਦਰ ਹੀ ਆ ਜੀ, ਮੌਕੇ ਤੇ ਫੜੇ ਗਏ।
ਪੁਲਿਸ ਦੇ ਵੱਲੋਂ ਅਰੇ ਫੜੇ ਕਿੰਨੇ ਬੰਦੇ ਜਿਹਨੇ ਗੋਲੀਆਂ ਮਾਰੀਆਂ?
ਓਏ ਨਹੀਂ ਜੀ, ਇਕੱਲਾ ਉੱਥੇ ਜਨਾਨੀਆਂ ਦੀਆਂ ਮਾਰ ਦੋ, ਜਨਾਨੀਆਂ ਦੇ ਲਲਕਾਰੇ ਮਾਰ ਕੇ ਮਾਰ ਦੋ।
ਇੱਕ ਦੀ ਮਾਂ, ਦੋ, ਇੱਕ ਇੱਕ ਘਰ ਦੀ, ਇੱਕ ਉਹਦੀ ਭਰਜਾਈ।
ਉਹਦੀ ਮਾਂ ਤੇ
ਮਾਰ ਦੋ ਇਹਨੂੰ।
ਮਰਨ ਵਾਲੇ ਦਾ ਨਾਮ ਕੀ ਹੈ ਬੰਦੇ ਦਾ ਜੀ?
ਮਲਕੀਤ ਸਿੰਘ। ਹਾਏ, ਪਿੰਡ
ਕਿਹੜਾ ਪਿੰਡ ਹੈ ਇਹ?
ਸਰੂਵਾਲ।
ਸਰੂਵਾਲ ਜੀ।
ਤੇ ਬਾਪੂ ਜੀ, ਜਿਵੇਂ ਦੱਸਿਆ ਗਿਆ ਪੁਲਿਸ ਮੌਕੇ ਤੇ ਪਹੁੰਚੀ ਹੋਈ ਆ, ਪਰ ਹਜੇ ਬੰਦੇ ਹਿਰਾਸਤ 'ਚ ਕਿਉਂ ਨਹੀਂ ਲਏ?
ਕੀ ਪਤਾ ਨਹੀਂ।
ਲੱਗਦਾ ਕਿ ਕੋਈ
ਨਹੀਂ ਕੋਈ ਲੱਗਦਾ।
ਕਿੰਨੇ ਲੋਕ ਨੇ? ਕਿੰਨੇ ਲੋਕ ਨੇ ਇਹ? ਕਿੰਨੇ ਲੋਕ ਸੀਗੇ?
ਪੰਜ ਜਾਣੇ।
ਪੰਜ ਜਾਣੇ ਜੀ। ਹਾਏ
ਪਰਿਵਾਰ ਚ ਕੌਣ ਕੌਣ ਹੈ ਜਿਨ੍ਹਾਂ ਦੀ ਡੈਥ ਹੋਈ ਹੈ ਮਗਰ?
ਹਾਏ,
ਇੱਕ ਬੇਟਾ ਵਾ, ਮਾਤਾ।
ਇੱਕ ਕਾਕਾ ਆ, ਗੁੱਡੀਆਂ ਵਿਆਹੀਆਂ ਆ ਦੋਵੇਂ ਹੀ। ਕਾਕਾ ਵਿਆਹਿਆ ਆ। ਹਾਏ, ਇੱਕ ਦਾਦੀ ਨਹੀਂ।
ਉਹਨੇ ਗੋਲੀਆਂ ਹੀ ਮਾਰੀਆਂ ਇਹਨਾਂ ਨੇ ਇੱਥੇ ਆਉਂਦਿਆਂ ਨੂੰ ਲੜਾਈ।
ਕਿਸ ਗੱਲ ਤੋਂ ਲੈ ਕੇ ਝਗੜਾ ਹੋਇਆ ਸੀ?
ਮਿੱਟੀ ਤੋਂ ਹੀ ਸਾਹਿਬ।
ਮਿੱਟੀ ਦਾ ਲਏ ਕਿਤੇ ਵਹਿਣੀ।
ਮਿੱਟੀ ਵੀ ਜੀ ਆਪਦਾ ਥਾਂ ਆ, ਸਾਡਾ ਆਪਦਾ ਥਾਂ, ਉਹਦਾ ਥਾਂ ਨਹੀਂ ਥਾਂ ਉਹਦਾ ਵਹਿਣੀਆਂ ਪੈਂਦੇ ਬੰਨੇ ਆ।
ਉਹਨੇ ਜਾਣ ਕੇ ਲੜਾਈ ਲਈ, ਜਾਣ ਕੇ ਜਾ ਖੜਾ ਹੋਇਆ, ਗਾਲਾਂ ਕੱਢਣ ਲੱਗ
ਉਹਦੀ ਜਨਾਨੀ ਨੇ ਤੇ ਉਹਦੀ ਮਾਂ ਨੇ ਤੇ ਉਹਦੇ ਪਿਓ ਨੇ।
ਹਾਂਜੀ ਹਾਂਜੀ ਮਾਤਾ ਜੀ।
ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਅੱਗੇ ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਅੱਗੋਂ ਮਾਰੇ ਮੂੰਹ ਤੇ ਇਹਨਾਂ ਦੇ ਚਪੇੜ ਮਾਰਤੀ।
ਦੱਸੀ ਦੱਸੀ ਤੁਸੀਂ ਨਹੀਂ।
ਅੱਛਾ ਜੀ।
ਚਪੇੜ ਮਾਰੀ ਤੇ ਇਹਨਾਂ ਨੇ ਫਿਰ ਅੱਗੋਂ ਫੜ ਲਿਆ ਤੇ ਮੁੜ ਕੇ ਛਡਾ ਕੇ ਤੇ ਇਹਨਾਂ ਕੋਲ ਭੱਜ ਗਿਆ ਆਪਣਾ ਆਪ।
ਕਿੰਨੀਆਂ ਗੋਲੀਆਂ ਵੱਜੀਆਂ ਇਹਨਾਂ ਦੇ?
ਇਹਨਾਂ ਨੇ ਛੇ।
ਛੇ ਜੀ।
6 ਗੋਲੀਆਂ ਮਾਰੀਆਂ।
ਛੇਵੇਂ ਪਸਤੌਲ ਤੇ ਗਏ ਜੀ। ਦੱਸੋਗੇ ਮੂੰਹ
ਹਾਂਜੀ
ਛੇ ਛੇ
ਦੱਸੋ।
ਹਾਂਜੀ, ਛੇਵੇਂ ਗੋਲੀਆਂ ਛੇਵੇਂ ਮਾਰ ਕੇ ਫੇਰ ਉਹ ਗਿਆ।
ਛੇ ਗੋਲੀਆਂ ਮਾਰੀ, ਭੱਜ ਗਿਆ।
ਆਹੀ ਕਹਿਣਾ ਚਾਹੀਦਾ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਕੀ ਘਟਨਾ ਹੋਈ ਇੱਥੇ?
ਘਟਨਾ ਜੀ, ਉਹਦੇ ਪਿਓ ਮੁੰਡੇ ਨੇ ਮਹਿੰਗੇ ਦੇ ਨੇ ਗੋਲੀਆਂ ਮਾਰੀਆਂ, ਉਹਨਾਂ ਪੰਜਾਂ ਜੀਆਂ ਨੇ ਆਖਿਆ ਮਾਰ ਦੋ ਪਹਿਲੀ ਲਾ ਕੇ ਮਗਰ ਤੇ ਛਡਾ ਲਾਵੇ ਤਾਂ।
ਕੋਈ ਤੁਹਾਡਾ ਪੁਰਾਣੀ ਰੰਜਿਸ਼ ਸੀ ਜਾਂ ਇਹਨਾਂ ਨਾਲ?
ਨਾ ਨਾ, ਕੋਈ ਰੰਜਿਸ਼ ਨਹੀਂ।
ਕੋਈ ਬਿਲਡਿੰਗ ਨਿਰਮਾਣ ਕਰ ਰਹੇ ਸੀ?
ਨਹੀਂ ਜੀ, ਮਿੱਟੀ ਪਾਉਂਦੇ ਸੀ ਉੱਥੇ।
ਮਿੱਟੀ ਪਾ ਰਹੇ ਸੀ?
ਆਵੇ ਇੱਥੇ ਮਿੱਟੀ ਪਾਉਂਦੇ
ਹਾਂਜੀ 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 ਹਾਂਜੀ, ਕੋਈ
ਮਿੱਟੀ ਪਾ ਰਹੇ ਸੀ। ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਮਤਲਬ?
ਵਹਿਣੀ
ਗੱਲ ਝਗੜੇ ਉਹਦਾ ਥਾਂ ਹੀ ਕੋਈ ਨਹੀਂ ਇੱਥੇ ਜੀ।
ਥਾਮ ਨਹੀਂ ਉਹਦਾ ਉੱਥੇ ਕੋਈ ਪਿਆ।
ਅੱਛਾ, ਨੋਰਮਲ ਆ ਕੇ ਗੱਲ।
ਆਹ ਕੋਈ ਉਹ ਜਾਣ ਕੇ ਨਾ, ਜਾਣ ਕੇ ਧੱਕੇ ਨਾਲ ਉਹਨੇ ਸਾਡਾ ਬੰਦਾ ਮਾਰਿਆ।
ਵਹਿਣੀ ਜਾਂਦੀ ਵਹਿਣੀ।
ਜਿਹੜੇ ਦੋਸ਼ੀ ਆ ਉਹ ਹਜੇ ਤੱਕ ਘਰ ਦੇ ਵਿੱਚ ਹੀ ਤੇ ਪੁਲਿਸ ਗਈ ਉਹਨਾਂ ਦੇ ਘਰ ਤੱਕ?
ਹਾਂਜੀ ਹਾਂਜੀ, ਗਈ ਆ ਜੀ ਤੇ ਖੜਿਆ ਨਹੀਂ ਉਹਨੂੰ, ਅੱਜ ਪਤਾ ਨਹੀਂ ਕੀ ਚੱਕਰ।
ਹੂੰ, ਠੀਕ ਹੈ।
ਪੈਲੀ ਆਪਾਂ ਵੇਚ ਕੇ ਸਾਰੀ 5-6 ਕਿੱਲੇ ਸੱਤ ਹੈਗੇ ਆ, ਵੇਚ ਕੇ ਬੋਤੇ ਲਾਦਾਂ ਦੇ, ਤੇ ਉਹ ਦੋਵੇਂ ਜਨਾਨੀਆਂ, ਤਿੰਨੇ ਜਨਾਨੀਆਂ ਤੇ ਉਹਦਾ ਪਿਓ ਵੀ ਇਹੋ ਗੱਲ ਹੀ। ਹਾਂਜੀ, ਅਸੀਂ ਤਾਂ ਅੱਗੇ ਮਰੇ ਪਏ ਆ ਜੀ, ਅਸੀਂ ਤਾਂ ਸਾਡੇ ਪੱਲੇ ਅੱਗੇ ਕੱਖ ਨਹੀਂ।
ਤੇ ਮੈਂ ਉਹਦੇ ਗਾੜੀ ਹੱਥ ਜੋੜੇ, ਮੈਂ ਸੁਣਿਆ ਮੇਰਾ ਵੀਰ, ਨਾ ਗੋਲੀ ਨਾ ਚਲਾਈ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਜਾਂ ਕਿ ਉਹਨੇ ਇਹ ਪਹਿਲਾਂ ਢਿੱਡ 'ਚ ਮਾਰੀ, ਢਿੱਡ 'ਚ ਮਾਰ ਕੇ ਸੁੱਟ ਕੇ ਫਿਰ ਜਿੰਨਾ ਚਿਰ ਰਿਵਾਲਵਰ ਖਾਲੀ ਨਹੀਂ ਹੋਇਆ, ਓਨਾ ਚਿਰ ਉਹਦੇ ਸਿਰ 'ਚ ਗੋਲੀਆਂ ਮਾਰਦਾ ਗਿਆ।
ਇਸ ਤੋਂ ਪਹਿਲਾਂ ਵੀ ਕਦੀ ਕੋਈ ਲੜਾਈ ਝਗੜਾ ਹੋਇਆ ਸੀ?
ਇਹ ਤੋਂ ਕੋਈ ਲੜਾਈ ਝਗੜਾ ਹੈ,
ਨਹੀਂ ਜੀ ਨਹੀਂ,
ਹੂੰ
ਕੋਈ ਗੱਲ ਨਹੀਂ ਜੀ। ਉਸ ਤੋਂ ਬਾਅਦ 'ਚ ਫਿਰ ਉਹਦੇ ਮੁੰਡੇ ਦੇ ਮਗਰ ਲੱਗਾ ਜੀ, ਰਿਵਾਲਵਰ ਲੈ ਕੇ ਉਹ ਮੁੰਡੇ ਨੂੰ ਧੱਕੇ ਨਾਲ ਬਚਾਇਆ
ਭੱਜ ਗਿਆ ਪਰੇ।
ਸਾਡਾ ਭਤੀਜਾ ਹੀ ਉਹਦੇ ਮਗਰ ਲੱਗਾ ਜੇ ਮੁੜ ਕੇ
ਤੇ ਗੋਲੀਆਂ ਮਾਰ ਕੇ ਚੰਗੀ ਤਰ੍ਹਾਂ ਬੇਘਰ ਹੋ ਗਿਆ ਜੀ।
ਆਦਨ।
ਹਾਂਜੀ ਭਾਜੀ, ਘਟਨਾ ਨੂੰ ਜਿਹੜਾ ਅੰਜਾਮ ਦਿੱਤਾ, ਕਾਹਤੋਂ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਇਹ ਭਾਜੀ ਸੈਲਫ ਡਿਫੈਂਸ ਦੇ ਵਿੱਚ ਮੈਂ ਦਿੱਤਾ।
ਹਾਂ, ਨਹੀਂ, ਤੁਹਾਡੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਮਿੱਟੀ ਪਾਉਣ ਨੂੰ ਲੈ ਕੇ ਜਿਹੜਾ ਸਾਰੇ ਵਾਰਦਾਤ ਨੂੰ ਪਛਤਾਵਾ ਹੈਗਾ? ਕੋਈ ਪਛਤਾਵਾ ਹੈਗਾ ਜੋ ਤੁਸੀਂ ਕੀਤਾ ਵਾ?
ਪਛਤਾਵਾ ਤਾਂ ਹੈਗਾ, ਪਛਤਾਵਾ ਤਾਂ ਹੈਗਾ ਵਾ।
ਹਾਂਜੀ, ਪਛਤਾਵਾ ਹੈਗਾ ਵਾ ਜਿਹੜਾ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੁਹਾਡੇ ਵੱਲੋਂ?
ਹਾਂਜੀ, ਪਛਤਾਵਾ ਸਾਹਿਬ।
ਪਛਤਾਵਾ ਜੀ। ਭਾਈ, ਕਿਉਂ ਕੀਤਾ ਕਤਲ?
ਹਾਂਜੀ ਸਰ, ਕੀ ਘਟਨਾ ਹੋਈ ਹੈ? ਮੌਕੇ ਤੇ ਪਹੁੰਚੇ ਹੋ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸਰੂਪ ਵਾਲੀ, ਥਾਣਾ ਕਬੀਰਪੁਰ, ਉੱਥੇ ਤਰਸੇਮ ਸਿੰਘ ਔਰ ਮਲਕੀਤ ਸਿੰਘ ਦੀ ਲੜਾਈ ਹੋਈ ਆ ਇੱਕ ਨਾਲੀ ਦੇ ਪਾਣੀ ਤੋਂ, ਔਰ ਉਹਦੇ ਵਿੱਚ ਜਿਹੜੇ ਤਰਸੇਮ ਸਿੰਘ ਨੇ, ਉਹ ਐਕਸ ਆਰਮੀ ਮੈਨ ਨੇ, ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਦੇ ਨਾਲ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ।
ਕਿੰਨੇ ਕੁ ਫਾਇਰ ਹੋਏ ਸਰ?
ਜਸਟ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਹ ਤੁਹਾਨੂੰ ਬਾਅਦ ਚ ਦੱਸਦਾ।
ਕਾਰਨ ਪਤਾ ਲੱਗਾ?
ਕਾਰਨ ਨਾਲੀ ਦੇ ਪਾਣੀ ਦੇ ਬੰਦ ਕਰਨ ਤੋਂ ਹੋਇਆ। ਝਗੜਾ ਸੀ ਇਹਨਾਂ ਦਾ ਚੱਲ ਰਿਹਾ, ਉਹਦੇ ਵਿੱਚ ਇਹਨਾਂ ਦੋਨਾਂ ਦੀ ਆਪਸ ਵਿੱਚ ਲੜਾਈ ਹੋਈ।
ਅਜਿਹੇ ਦੇ ਵਿੱਚ ਇੱਕ ਛੋਟੇ ਪਿੰਡ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸ ਤਰ੍ਹਾਂ?
ਦੇਖੋ, ਅਸੀਂ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਅਸੀਂ ਪਹੁੰਚ ਗਏ ਆ। ਅਸੀਂ ਜਿਹੜੇ ਦੋਸ਼ੀ ਹੈਗੇ ਉਹ ਰਾਉਂਡ ਅਪ ਕਰ ਲਏ ਆ, ਪਰਚਾ ਦਰਜ ਕਰਕੇ ਅਸੀਂ ਅਗਲੀ ਤਫਤੀਸ਼ ਜਿਹੜੀ ਕਰ ਰਹੇ ਹਾਂ।
ਕਿੰਨੇ ਦੋਸ਼ੀ ਫੜੇ ਗਏ ਮੌਕੇ ਤੇ?
ਮੌਕੇ ਤੋਂ ਅਸੀਂ ਦੋ ਦੋਸ਼ੀ ਫੜੇ ਆ ਔਰ ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕਰ ਰਹੇ ਹਾਂ।
ਠੀਕ ਹੈ ਸਰ, ਧੰਨਵਾਦ।